ਮੈਨੂੰ ਕੱਪੜੇ ਪਾਉਣ ਦਾ ਹੀ ਪਤਾ ਹੋਣ ਲੱਗਿਆ।
ਹੂੰ।
ਮੈਂ ਇੱਕ ਸੱਚ ਦੱਸਾਂ, ਮੈਨੂੰ ਦੋ ਹਜ਼ਾਰ ਪੰਦਰਾਂ ਚ ਅਮਨ ਰੋਜੀ ਤੇ ਦੀਪ ਢਿੱਲੋਂ ਦੀ ਮਿਸਿਸ ਨੇ ਮੇਕਅਪ ਸਿਖਾਈ ਸੀ।
ਉਦੋਂ ਪਹਿਲਾਂ ਕਰਦੇ ਨਹੀਂ ਸੀ?
ਕਰਦੇ ਸੀ ਬਿੰਗੀ ਟਿੰਗੀ ਮੇਕਅਪ, ਗੰਦਾ ਜਿਹਾ ਆਈਲਾਈਨਰ, ਕੋਈ ਪਤਾ ਨਹੀਂ ਸੀ ਵੀ ਬ੍ਰਾਂਡ ਦੀ ਫਾਊਂਡੇਸ਼ਨ ਹੁੰਦੀ ਹੈ, ਕੋਈ ਪਤਾ ਨਹੀਂ ਸੀ ਵੀ।
ਹਾਂ। ਹੁਣ ਬ੍ਰਾਂਡ ਪਾਉਣੇ ਹੋ?
ਮੇਰੀ ਬੇਟੀ ਨੇ ਮੈਨੂੰ ਬ੍ਰਾਂਡ ਦਾ ਪਰਸ ਲੈ ਕੇ ਦਿੱਤਾ, ਮੇਰੀ ਬੇਟੀ ਨੇ ਮੈਨੂੰ ਬ੍ਰਾਂਡ ਦੇ ਸੈਂਡਲ ਲੈ ਕੇ ਦਿੱਤੇ।
ਹੂੰ।
ਉਹ ਦੋ ਕੁੜੀਆਂ ਨੇ ਮੈਨੂੰ ਸਲੀਕਾ ਸਿਖਾਇਆ। ਮੈਂ ਛੋਟੇ ਬੱਚਿਆਂ ਤੋਂ ਵੀ ਗਿਆਨ ਲੈਣੀ। ਮੈਨੂੰ ਦੇਖੋ, ਅਮਨ ਰੋਜੀ ਨੇ ਤੇ ਜੈਸਮੀਨ ਨੇ ਮੇਰੇ ਤੋਂ ਕੀ ਲੈਣਾ ਸੀ, ਉਹ ਖੁਦ ਮੈਨੂੰ ਲੈ ਕੇ ਗਈਆਂ। ਪਤਾ ਨਹੀਂ ਉੱਥੋਂ ਦਾ ਕਿਹੜਾ ਮਾਲ ਸੀ ਜੀ ਜਿੱਥੋਂ ਮੈਨੂੰ ਸਾਰਾ ਬ੍ਰਾਂਡ ਦਾ ਮੇਕਅਪ ਦਵਾਇਆ ਉਹਨਾਂ ਨੇ। ਫਿਰ ਉਹਨਾਂ ਨੇ ਮੈਨੂੰ ਲਿਖ ਕੇ ਦਿੱਤਾ। ਦੇਖੋ, ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਮੈਂ ਪਹਿਲਾਂ ਕਿਹੜਾ ਲਾਊਂ, ਮੈਂ ਬਾਅਦ ਚ ਕਿਹੜਾ ਲਾਊਂ। ਉਹਨਾਂ ਨੇ ਪੰਜਾਬੀ ਚ ਮੈਨੂੰ ਲਿਖ ਕੇ ਦਿੱਤਾ ਵੀ ਪਹਿਲਾਂ ਮੂੰਹ ਵਾਸ਼ ਕਰਨਾ ਹੈ, ਫਿਰ ਆਹ ਲਾਉਣਾ ਹੈ, ਫਿਰ ਆਹ ਲਾਉਣਾ ਹੈ, ਫਿਰ ਆਹ ਲਾਉਣਾ ਹੈ, ਫਿਰ ਆਹ ਲਾਉਣਾ ਹੈ।
ਹਾਂ।
ਜੇ ਡਾਰਕ ਸੂਟ ਹੈ ਤੇ ਲਾਈਟ ਲਿਪਸਟਿਕ ਲਾਉਣੀ ਹੈ, ਜੇ ਲਾਈਟ ਸੂਟ ਹੈ ਤੇ ਡਾਰਕ ਲਿਪਸਟਿਕ ਲਾਉਣੀ ਹੈ, ਲਿਪਸਟਿਕ ਬ੍ਰਸ਼ ਨਾਲ ਲਾਉਣੀ ਹੈ। ਮੈਂ ਜਿਹੜੇ ਲੋਕਾਂ ਨੇ ਮੇਰੇ ਤੇ ਅਹਿਸਾਨ ਕੀਤਾ, ਮੈਂ ਨਹੀਂ ਭੁੱਲਦੀ।